ਦੋਸਤੋ, ਇਸ ਵੇਲੇ ਮੇਰੇ ਨਾਲ ਲਾਈਨ ਤੇ ਵੱਡੇ ਕਿਸਾਨ ਨੇਤਾ ਸੁਰਜੀਤ ਸਿੰਘ ਫੂਲ ਸਾਹਿਬ ਮੌਜੂਦ ਨੇ। ਫੂਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਹਾਂ, ਧੰਨਵਾਦ ਜੀ ਤੁਹਾਡੇ ਚੈਨਲ ਦਾ ਵੀ।
ਜੀ ਫੂਲ ਸਾਹਿਬ, ਹਾਈ ਕੋਰਟ ਦਾ ਹੁਕਮ ਹੈ ਹਰਿਆਣਾ ਸਰਕਾਰ ਨੂੰ ਕਿ ਜਿਹੜੀ ਬੈਰੀਕੇਟਿੰਗ ਕੀਤੀ ਹੋਈ ਹੈ ਇਹ ਹਟਾਓ ਤੇ ਰਸਤਾ ਖੋਲ੍ਹੋ, ਕੀ ਕਹਿਣਾ ਚਾਹੋਗੇ ਇਹਦੇ ਤੇ?
ਦੇਖੋ ਜੀ, ਰਸਤਾ ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜਾ ਬੈਰੀਕੇਡ ਹਟ ਕੇ ਜਿਹੜਾ ਜੀਟੀ ਰੋਡ 'ਤੇ ਲੱਗਿਆ ਹੋਇਆ ਰਸਤਾ ਖੁੱਲ੍ਹੇ, ਤਾਂ ਕਿ ਜੋ ਅਸੀਂ ਵੀ ਕੋਈ ਇੱਥੇ ਸ਼ੰਭੂ ਬਾਰਡਰ 'ਤੇ ਤਾਂ ਸਾਡਾ ਕੋਈ ਪ੍ਰੋਗਰਾਮ ਹੀ ਨਹੀਂ ਸੀ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ। ਇਸ ਕਰਕੇ ਅਸੀਂ ਕਾਫੀ ਜਦੋਜਹਿਦ ਕੀਤੀ ਹੈ ਵੀ ਰਸਤਾ ਖੁੱਲ੍ਹ ਜੇ। ਅਸੀਂ ਐਂ ਜੇ ਕਹਿਣਾ ਹੋਵੇ ਤਾਂ ਇਸ ਨੂੰ ਖੁਲ੍ਹਾਉਣ ਦੀ ਖਾਤਰ 400 ਕਿਸਾਨ ਫੱਟੜ ਵੀ ਕਰਾਇਆ, ਕਿੰਨੇ ਦਰਜਨਾਂ ਕਿਸਾਨਾਂ ਦੀਆਂ ਅੱਖਾਂ ਗਈਆਂ ਨੇ, ਇੱਕ ਕਿਸਾਨ ਦੀ ਜਾਨ ਗਈ ਹੈ। ਅਤੇ ਇਸ ਕਰਕੇ ਵੀ ਜੇ ਹਾਈ ਕੋਰਟ ਦੇ ਹੁਕਮ ਨਾਲ ਰਸਤਾ ਖੁੱਲ੍ਹਦਾ ਅਤੇ ਅਸੀਂ ਤਾਂ ਉਦੋਂ ਹੀ ਇੱਕ ਘੰਟੇ ਬਾਅਦ ਹੀ, ਜਿੱਦਾਂ ਮਤਲਬ ਰਸਤਾ ਖੁੱਲ੍ਹ ਗਿਆ, ਇਹ ਜੀਟੀ ਰੋਡ ਦਾ ਰਸਤਾ ਕਲੀਅਰ ਹੋ ਗਿਆ, ਇੱਕ ਘੰਟੇ ਬਾਅਦ ਅਸੀਂ ਤਾਂ ਰਵਾਨਾ ਹੋ ਜਾਂਗੇ।
ਓਕੇ, ਯਾਨੀ ਕਿ ਜਦੋਂ ਇਹ ਰਸਤਾ ਖੁੱਲ੍ਹ ਗਿਆ, ਰਸਤਾ ਸਾਫ਼ ਹੋ ਗਿਆ, ਤੁਸੀਂ ਦਿੱਲੀ ਵੱਲ ਚਾਲੇ ਪਾ ਦੋਗੇ ਨਾਲ ਦੀ ਨਾਲ?
ਹਾਂ, ਨਾਲ ਦੀ ਨਾਲ ਚਾਲੇ ਪਾ ਦਿਆਂਗੇ ਅਸੀਂ। ਜਦੋਂ ਟਰੈਕਟਰ ਟਰਾਲੀ ਲੰਘਣ ਲੱਗ ਗਈ ਨਾ ਜੀ, ਸਾਰੀ ਜੀਟੀ ਰੋਡ ਵੀ ਨਾ ਖੁੱਲ੍ਹੀ, ਇਕੱਲਾ ਟਰੈਕਟਰ ਟਰਾਲੀ ਵੀ ਜਾਣ ਲੱਗ ਗਿਆ, ਅਸੀਂ ਉਦੋਂ ਹੀ ਰਵਾਨਾ ਹੋ ਜਾਂਗੇ, ਉੱਧਰ ਨੂੰ ਰਵਾਨਗੀ ਪਾ ਦਿਆਂਗੇ।
ਓਕੇ ਜੀ, ਵੈਸੇ ਮਾਨਯੋਗ ਹਾਈ ਕੋਰਟ ਨੇ ਕੀ ਕਿਹਾ ਜੀ ਹਰਿਆਣਾ ਸਰਕਾਰ ਨੂੰ, ਕੁਛ ਕੋਈ ਖਾਸ ਹਦਾਇਤ ਦਿੱਤੀ ਹੋਵੇ?
ਨਹੀਂ, ਦੇਖੋ ਉਹਨਾਂ ਨੇ, ਮੈਂ ਵੀ ਸੁਣਿਆ, ਚੈਨਲ 'ਤੇ ਵੀ ਸੁਣਿਆ ਉਹਨਾਂ ਦਾ ਜੋ ਕੰਟੈਂਟ ਹੈਗੇ ਆ ਫੈਸਲੇ ਦੇ, ਹਾਈ ਕੋਰਟ ਵਾਲੇ ਫੈਸਲੇ ਦੇ, ਅਤੇ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਦੋਨਾਂ ਸਰਕਾਰਾਂ ਨੂੰ ਹਦਾਇਤ ਕੀਤੀ ਹੈ ਵੀ Punjab ਸਰਕਾਰ ਵੀ ਅਤੇ ਹਰਿਆਣਾ ਸਰਕਾਰ ਵੀ, ਅਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਵੀ ਕਿਸਾਨਾਂ ਦਾ ਜਿਹੜਾ ਪ੍ਰੋਟੈਸਟ ਕਰਨ ਦਾ ਜਿਹੜਾ ਡੈਮੋਕਰੇਟਿਕ ਰਾਈਟ ਹੈਗਾ, ਉਹਨਾਂ ਨੂੰ ਤੁਸੀਂ ਇਹ ਦਿਓ, ਥਾਂ ਦਿਓ ਉਹਨਾਂ ਨੂੰ। ਇਸ ਕਰਕੇ ਅਸੀਂ ਤਾਂ ਦਿੱਲੀ ਸਰਕਾਰ ਤੋਂ ਹੀ, ਕਿਉਂਕਿ Punjab ਸਰਕਾਰ ਨਾਲ ਤਾਂ ਸਾਡੀਆਂ ਮੰਗਾਂ ਹੈ ਹੀ ਨਹੀਂ, ਸਾਰੀਆਂ ਦਿੱਲੀ ਸਰਕਾਰ ਨਾਲ ਹੀ ਸੰਬੰਧਿਤ ਹੈ। ਅਤੇ ਇਸ ਕਰਕੇ ਅਸੀਂ ਤਾਂ, ਸਾਡੀ ਤਾਂ ਪਹਿਲਾਂ ਵੀ ਜਦੋਂ 13 ਫਰਵਰੀ ਨੂੰ ਸ਼ੁਰੂ ਹੋਇਆ ਸੀ, ਉਦੋਂ ਵੀ ਅਸੀਂ ਜਿਹੜਾ ਸਰਕਾਰ ਨੂੰ ਮੰਗ ਪੱਤਰ ਭੇਜਿਆ, ਉਹਦੇ ਵਿੱਚ ਅਸੀਂ ਥਾਂ ਦੀ ਡਿਮਾਂਡ ਕੀਤੀ ਸੀ ਵੀ ਜੰਤਰ ਮੰਤਰ 'ਤੇ ਸਾਨੂੰ ਪ੍ਰੋਟੈਸਟ ਕਰਨ ਲਈ ਥਾਂ ਦਿੱਤਾ ਜਾਵੇ, ਅਤੇ ਹੁਣ ਹਾਈ ਕੋਰਟ ਨੇ ਵੀ ਕਿਹਾ ਵੀ ਥਾਂ ਦਿੱਤਾ ਜਾਵੇ। ਇਸ ਕਰਕੇ ਅਸੀਂ ਤਾਂ ਜੇ ਥਾਂ ਦੇ ਦਿੰਦੇ ਆ ਤਾਂ ਸ਼ਾਂਤਮਈ ਅਸੀਂ ਆਪਣਾ ਇੱਥੋਂ ਰਵਾਨਗੀ ਪਾ ਦਿਆਂਗੇ ਅਤੇ ਆਪਣਾ ਜਿਹੜਾ ਦਿੱਲੀ ਆ ਜਿਹੜਾ ਸ਼ਾਂਤਮਈ ਧਰਨਾ 'ਚ ਚਲੇ ਜਾਵਾਂਗੇ ਅਸੀਂ।
ਜੀ ਫੂਲ ਸਾਹਿਬ, ਤੁਹਾਡੀ ਫਿਰ ਜਦੋਂ ਤੁਸੀਂ ਖਬਰ ਸੁਣੀ ਉਸ ਤੋਂ ਬਾਅਦ ਤੁਹਾਡੀ ਜਥੇਬੰਦੀਆਂ ਦੀ ਗਤੀਵਿਧੀ ਦੇ ਵਿੱਚ ਕਿਸ ਤਰੀਕੇ ਦੀ ਤਬਦੀਲੀ ਆਈ?
ਨਹੀਂ, ਉਹਦੇ ਵਿੱਚ ਅਸੀਂ ਕੋਈ ਤਾਂ ਅਸੀਂ ਵੇਖੋ, ਇੱਕ ਗੱਲ ਤਾਂ ਬਿਲਕੁਲ 101% ਕਲੀਅਰ ਹੈ ਬਈ ਜੇ ਕਿਸੇ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਇਹ ਭੁਲੇਖਾ ਹੋਊਗਾ ਵੀ ਅਸੀਂ ਅੰਦੋਲਨ ਨੂੰ ਵਿੱਚੇ ਛੱਡ ਕੇ, ਮੰਗਾਂ ਵਾਲੀ ਗੱਲ ਨੂੰ ਵਿੱਚੇ ਛੱਡ ਕੇ ਅਸੀਂ ਕਿਸਾਨ ਘਰ ਵਾਪਸੀ ਕਰ ਜਾਣਗੇ, ਇਹ ਤਾਂ ਵਰਕੀ ਪਾੜ ਦਿਓ, ਇਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਘਰ ਵਾਪਸੀ ਵਾਲਾ। ਹਾਂ, ਉਹ ਸਾਡਾ ਅਸੀਂ ਮੀਟਿੰਗ ਹੁਣ ਥੋੜ੍ਹੇ ਟਾਈਮ ਬਾਅਦ ਅਸੀਂ ਮੀਟਿੰਗ 'ਚ ਬੈਠਣ ਜਾ ਰਹੇ ਹਾਂ, ਦੋਨੇ ਆਪਣੇ ਫੋਰਮ ਹੈ ਜਿਹੜੇ ਅਗਵਾਈ ਕਰ ਰਹੇ ਨੇ ਮੋਰਚੇ ਦੀ, ਅਤੇ ਉਹਦੇ ਵਿੱਚ ਸਾਨੂੰ ਲੱਗਦਾ ਹੈਗਾ ਵੀ ਆਉਣ ਵਾਲੇ ਦਿਨਾਂ 'ਚ ਸਰਕਾਰ ਦੀ ਮੀਟਿੰਗ ਦੀ ਇੱਕ ਅੱਧੇ ਦਿਨ ਤੱਕ ਮੀਟਿੰਗ ਦਾ ਸੱਦਾ ਆਊਗਾ। Punjab ਸਰਕਾਰ ਦੀਆਂ ਕੋਸ਼ਿਸ਼ਾਂ ਰਾਹੀਂ ਸੈਂਟਰ ਸਰਕਾਰ ਦੀ ਜਿਹੜੀ ਪਹਿਲਾਂ ਮੀਟਿੰਗ, 4 ਮੀਟਿੰਗਾਂ ਹੋਈਆਂ, ਉਹਨਾਂ ਦਾ ਸੱਦਾ ਆਊਗਾ। ਦੇਖੋ ਜੀ ਉਹਦੇ ਵਿੱਚ ਕੀ ਕਰਦੇ ਆ। ਅਤੇ ਅਸੀਂ ਹੈਗਾ ਵੀ ਇੱਕ
ਫੂਲ ਸਾਹਿਬ, ਕੇਂਦਰ ਸਰਕਾਰ ਨੇ ਤਾਂ MSP ਐਲਾਨੀ ਵੀ ਹੋਈ ਹੈ, 117 ਰੁਪਇਆ ਝੋਨੇ ਦੇ ਵਿੱਚ ਵਾਧਾ ਕੀਤਾ।
ਨਹੀਂ, ਐਲਾਨੀ ਦਾ ਵੇਖੋ ਜੀ, ਇਹ ਤਾਂ ਬਹੁਤ ਕਲੀਅਰ ਹੋ ਗਈ ਗੱਲ ਵੀ ਐਲਾਨ ਦੀ ਗੱਲ ਨਹੀਂ, ਗਰੰਟੀ ਦੀ ਗੱਲ ਹੈ ਜੀ। ਇਹ ਤਾਂ ਐਲਾਨ ਤਾਂ ਹੁਣ ਵੇਖੋ ਪਹਿਲਾਂ ਵੀ ਹੁੰਦਾ, ਸੈਂਟਰ ਵੀ ਕਹੀ ਜਾਂਦੇ ਆ ਵੀ MSP ਦਾ ਐਲਾਨ ਸੀ ਹੈ ਰਹੂਗਾ। ਐਲਾਨ ਦੀ ਗੱਲ ਨਹੀਂ ਨਾ, ਗੱਲ ਤਾਂ ਹੈਗਾ ਵੀ ਉਹਦੇ 'ਤੇ ਜੋ ਐਲਾਨ ਹੋ ਜਾਂਦਾ ਉਹਦੇ 'ਤੇ ਪ੍ਰੋਕਿਉਰਮੈਂਟ ਹੋਵੇ, ਉਹਦੇ 'ਤੇ ਖਰੀਦ ਹੋਵੇ, ਜੋ ਵੀ ਭਾਅ ਦਾ ਐਲਾਨ ਹੋ ਜਾਂਦਾ, ਖਰੀਦ ਦੀ ਗਰੰਟੀ ਹੋਵੇ। ਜਿਵੇਂ ਦੋ ਫਸਲਾਂ ਦੀ ਖਰੀਦ ਦੀ ਗਰੰਟੀ ਹੈਗੀ ਹੈ, ਉਹ ਹੁੰਦੀ ਹੈ ਹਰੇਕ ਸਾਲ Punjab ਆਪਣਾ ਕਣਕ ਅਤੇ ਝੋਨੇ ਦੀ। ਇਵੇਂ ਜਿਵੇਂ ਕਣਕ ਦੇ ਝੋਨੇ ਦੀ ਖਰੀਦ ਦੀ ਗਰੰਟੀ ਹੈ, ਬਾਕੀ ਫਸਲਾਂ 'ਤੇ ਵੀ ਜਿਨ੍ਹਾਂ ਦਾ MSP ਦਾ ਅਨਾਉਂਸ ਹੁੰਦਾ, ਐਲਾਨ ਹੁੰਦਾ, ਉਹਨਾਂ ਬਾਕੀ ਫਸਲਾਂ 'ਤੇ ਵੀ ਕਣਕ ਝੋਨੇ ਵਾਂਗ ਖਰੀਦ ਦੀ ਗਰੰਟੀ ਹੋਵੇ, ਕਾਨੂੰਨ ਬਣੇ। ਇਹ ਹੈ ਐਲਾਨ।
ਕੇਂਦਰ ਸਰਕਾਰ ਦਾ ਜੇ ਫੂਲ ਸਾਹਿਬ ਸੱਦਾ ਆਉਂਦਾ, ਉਹੀ ਤੁਸੀਂ ਤਾਂ ਉਸ ਤਰੀਕੇ ਨਾਲ ਡੀਲ ਕਰੋਗੇ ਜਿਵੇਂ ਪਹਿਲੀਆਂ 3 ਮੀਟਿੰਗਾਂ ਹੋਈਆਂ ਸੀ ਚੰਡੀਗੜ੍ਹ ਦੇ ਵਿੱਚ, ਜਾਂ ਕੁਝ ਮੰਗਾਂ ਦੇ ਵਿੱਚ ਵਾਧਾ ਵੀ ਹੋਇਆ?
ਹਾਂਜੀ ਹਾਂਜੀ, ਨਾ ਮੰਗਾਂ ਤਾਂ ਉਹੀ ਹੈ ਜੋ ਸਾਡੀਆਂ 12 ਅਸੀਂ ਮੰਗਾਂ ਸ਼ੁਰੂ 'ਚ ਰੱਖੀਆਂ ਨੇ, ਉਹਨਾਂ ਦੇ ਵਿੱਚ ਇਹ ਠੀਕ ਹੈ ਵੀ ਇਹਨਾਂ ਨੇ ਸਾਡੀ ਸ਼ੁਰੂ ਦੀ ਮੰਗ 'ਚ ਤੁਹਾਨੂੰ ਕੈਟਾਗਰੀਕਲੀ ਧਿਆਨ 'ਚ ਲਿਆ ਦਿੰਦੇ ਹਾਂ ਵੀ ਬਿਜਲੀ ਐਕਟ ਜਿਹੜਾ 2000 ਸੀਗਾ, 2023 ਬਣ ਗਿਆ ਹੁਣ, ਪਹਿਲਾਂ ਬਿੱਲ ਸੀਗਾ ਅਤੇ ਹੁਣ ਉਹ ਐਕਟ ਬਣ ਗਿਆ। ਉਸ ਐਕਟ ਦੇ ਤਹਿਤ ਇਹਨਾਂ ਨੇ ਹੁਣ ਆਹ ਜਿਹੜਾ ਹਰ ਇੱਕ ਲਈ ਜ਼ਰੂਰੀ ਕਰਤਾ, ਜਿਹੜਾ ਪ੍ਰੀਪੇਡ ਮੀਟਰ ਹੈ, ਚਿੱਪ ਵਾਲੇ ਮੀਟਰ ਕਹਿ ਦਿੰਦੇ ਆਪਾਂ ਉਹਨਾਂ ਨੂੰ, ਉਹਦਾ ਤਾਂ ਚੱਲ ਇਹੋ ਜਿਹਾ ਵੀ ਮੀਟਰ ਵਾਲਾ ਜਿਹੜਾ ਫੈਸਲਾ ਵਾਪਸ ਲਿਆ ਜਾਵੇ, ਇਹ ਤਾਂ ਉਹਦਾ ਪਹਿਲੇ ਦੀ ਪਾਰਟ ਹੈ। 20 ਵਾਲਾ ਐਕਟ ਹੈ ਜਿਹੜਾ ਵੀ ਉਹ ਵਾਪਸ ਖਤਮ ਕੀਤਾ ਜਾਵੇ, ਉਹ ਕਾਰਪੋਰੇਟਾਂ ਨੂੰ ਸਾਰਾ ਆਪਣਾ ਪੈਦਾ ਕਰਨ ਦਾ, ਵੰਡ ਵੰਡਾਈ ਦਾ, ਰੇਟ ਤੈਅ ਕਰਨ ਦਾ ਸਾਰਾ ਕਾਰਪੋਰੇਟਾਂ ਨੂੰ ਅਧਿਕਾਰ ਦਿੰਦੇ ਆ ਅਤੇ 60% ਲੋਕਾਂ ਦੇ ਬਿਜਲੀ ਆ ਜਿਹੜੀ ਪਹੁੰਚ ਤੋਂ ਬਾਹਰ ਚਲੀ ਜਾਊਗੀ ਜੇ ਐਕਟ ਲਾਗੂ ਹੁੰਦਾ। ਉਹ ਮੰਗਾਂ ਹੀ ਆ, ਅਸੀਂ ਹੋਰ ਵੱਖਰੀ ਮੰਗ ਕੋਈ ਨਹੀਂ, ਉਹ 12 ਮੰਗਾਂ ਤੋਂ ਬਿਨਾਂ ਇਹ ਸਰਕਾਰ ਨੇ।
ਜੇ Punjab ਜੀ ਫੂਲ ਸਾਹਿਬ, Punjab ਸਰਕਾਰ ਦਾ ਜੇਕਰ ਮੈਂ ਥੋੜ੍ਹਾ ਇੱਥੇ ਜ਼ਿਕਰ ਕਰਾਂ, ਬੱਲੋ ਪਿੰਡ ਦਾ ਸ਼ੁਭਕਰਨ ਸ਼ਹੀਦ ਹੋ ਗਿਆ ਸੀ ਬੀਤੇ ਕੱਲ੍ਹ।
ਹਾਂਜੀ
Punjab ਸਰਕਾਰ ਨੇ 1 ਕਰੋੜ ਦਾ ਚੈੱਕ ਤੇ ਪਰਿਵਾਰ ਨੂੰ ਨੌਕਰੀ ਦੀ ਵੀ ਗੱਲ ਹੋਈ ਹੈ ਬੀਤੇ ਕੱਲ੍ਹ।
ਨੌ ਹਾਂਜੀ ਹਾਂਜੀ, ਉਹ ਤਾਂ ਉਹਨਾਂ ਦਾ ਵਾਅਦਾ ਹੀ ਕੀਤਾ ਸੀ ਜਿਸ ਦਿਨ 21 ਨੂੰ ਫਰਵਰੀ ਨੂੰ ਇਹ ਗੋਲੀਕਾਂਡ ਹੋਇਆ ਖਨੌਰੀ ਬਾਰਡਰ 'ਤੇ, ਤੇ ਸ਼ਾਮ ਨੂੰ ਜਿਹੜੇ ਪ੍ਰਧਾਨ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਆਪਣੀ ਕੀਤੀ ਹੈ, ਉਹ ਆਨਲਾਈਨ ਬੋਲੇ ਨੇ, ਉਹਦੇ ਵਿੱਚ ਤਿੰਨੇ ਗੱਲਾਂ ਹੀ ਕਹੀਆਂ ਹੋਈਆਂ ਸੀਗੀਆਂ ਵੀ ਅਸੀਂ ਸ਼ਹੀਦ ਦਾ ਦਰਜਾ ਕਰਾਰ ਦੇਵਾਂਗੇ ਤੇ 1 ਕਰੋੜ ਦਾ ਅਸੀਂ ਉਹਨਾਂ ਨੂੰ ਚੈੱਕ ਦੇਵਾਂਗੇ ਤੇ ਪਰਿਵਾਰ ਦੇ ਜੀਅ ਨੂੰ ਨੌਕਰੀ ਦੇਵਾਂਗੇ। ਉਹ ਤਾਂ ਸਾਡੇ ਹਿਸਾਬ ਨਾਲ ਵੀ ਉਹ ਚੱਲ ਜਿਹੜਾ ਵਾਅਦਾ ਕੀਤਾ ਸੀਗਾ ਉਹ ਇਹਨਾਂ ਨੇ ਦੋ ਉਹਦੇ 'ਚ ਪੂਰਾ ਕਰਤੀਆਂ, 1 ਕਰੋੜ ਵਾਲੀ ਚੈੱਕ ਵਾਲੀ ਤੇ ਮੁਆਵਜ਼ੇ ਵਾਲੀ ਤੇ ਨਾਲ ਪਰਿਵਾਰ ਦੇ ਜੀਅ ਨੂੰ ਨੌਕਰੀ ਵਾਲੀ, ਉਹ ਠੀਕ, ਉਹ ਦੋਨੇ ਓਕੇ ਹੋ ਗਈਆਂ, ਡਨ ਹੋ ਗਈਆਂ। ਤੇ ਜਿਹੜਾ ਉਹਨਾਂ ਨੇ ਤੀਜੀ ਸੀਗੀ ਵੀ ਸ਼ਹੀਦ ਦਰਜਾ ਕਰਾਰ ਦੇਣ ਵਾਲੀ, ਉਹ ਕਹਿੰਦੇ ਵੀ ਜਿਹੜਾ ਸੈਸ਼ਨ ਆਊਗਾ ਹੁਣ Punjab ਅਸੈਂਬਲੀ ਦਾ, ਉਹਦੇ ਵਿੱਚੋਂ ਅਸੀਂ ਸਾਡੀ ਮੈਜੋਰਿਟੀ ਹੈਗੀ ਹੈ 92 ਸੀਟਾਂ ਨੇ ਸਾਡੇ ਕੋਲੇ, ਅਸੀਂ ਉਹ ਮਤਾ ਲਿਆਵਾਂਗੇ ਤੇ ਉਹ ਅਸੀਂ ਪਾਸ ਕਰਾਂਗੇ ਉਹ ਅਸੈਂਬਲੀ ਦੇ ਵਿੱਚ, ਇਹ ਵੀ ਵਾਅਦਾ ਕੀਤਾ ਉਹਨਾਂ ਨੇ। ਇਸ ਕਰਕੇ ਇਹ ਤਾਂ Punjab ਸਰਕਾਰ ਨੇ ਤਾਂ ਕੋਈ ਇਹ ਨਹੀਂ ਗੱਲ ਕੀਤੀ ਹੈ ਜੋ।
ਜੀ ਫੂਲ ਸਾਹਿਬ, ਮੈਨੂੰ ਇੱਕ ਹੋਰ ਗੱਲ ਦੱਸਿਓ, ਮੂੰਗੀ ਦੀ MSP ਨੂੰ ਲੈ ਕੇ ਬੜਾ ਰੌਲਾ ਪਿਆ ਹੋਇਆ।
ਹਾਂਜੀ
ਜਦੋਂ ਤੁਹਾਡੀ ਕੱਲ ਮੀਟਿੰਗ ਹੋਈ ਸੀ ਮੁੱਖ ਮੰਤਰੀ ਸਾਹਿਬ ਨਾਲ, Punjab ਸਰਕਾਰ ਦੇ ਨਾਲ, ਤੁਸੀਂ ਕੋਈ ਮੂੰਗੀ ਦੇ ਉੱਪਰ ਕੋਈ ਰਾਬਤਾ ਬਣਾਉਣ ਦੀ ਕੋਸ਼ਿਸ਼ ਕੀਤੀ?
ਜੀ, ਦੇਖੋ, ਇੱਕ ਤਾਂ ਜਿਹੜੀ ਸੀਗੀ ਨਾ ਮੀਟਿੰਗ, ਪਹਿਲਾਂ ਹੀ ਜਦੋਂ ਮੈਸੇਜ ਆਇਆ ਉਹਦੀ ਇਹ ਸੀਗਾ ਵੀ ਇਹ ਇਕੱਲਾ ਜਿਹੜਾ ਸ਼ੁਭਕਰਨ ਵਾਲਾ ਮਸਲਾ, ਮੁਆਵਜ਼ੇ ਵਾਲਾ ਮੁਆਵਜ਼ਾ ਹੈਗਾ, ਜਾਂ ਜਿਹੜੇ ਦੂਸਰੇ ਕਿਸਾਨਾਂ ਦੀਆਂ ਜਿਨ੍ਹਾਂ ਦੀਆਂ ਜਾਨਾਂ ਗਈਆਂ ਉਹਨਾਂ ਦਾ 5-5 ਲੱਖ ਵਾਲਾ ਕੰਪਨਸੇਸ਼ਨ ਮੁਆਵਜ਼ੇ ਦਾ ਵੀ, ਇਹਦੇ 'ਤੇ ਆਪਾਂ ਇਹਦੇ 'ਤੇ ਗੱਲ ਕਰਾਂਗੇ। ਬਾਕੀ ਜੇ ਹੋਰ ਮਸਲੇ ਹੈਗੇ ਆ ਉਹਦੇ 'ਤੇ ਉਹ ਕਹਿੰਦੇ ਵੀ ਜੇ ਤੁਹਾਨੂੰ ਲੱਗਦਾ ਵੀ Punjab ਸਰਕਾਰ ਨਾਲ ਸੰਬੰਧਿਤ, ਜਿਵੇਂ ਅੱਜ ਤੁਸੀਂ ਦੱਸੀ ਹੈ ਗੱਲ, ਮੂੰਗੀ ਵਾਲੀ ਦੱਸੀ ਹੈ, ਜਾਂ ਇਹਨਾਂ ਨੇ ਮੱਕੀ 'ਤੇ ਕਿਹਾ ਸੀਗਾ ਪਾਣੀ ਦਾ ਵੀ ਤਾਂ ਕਿ ਘਟੇ ਪਾਣੀ ਜਿਹੜਾ ਹੇਠਲਾ ਧਰਤੀ ਹੇਠਾਂ ਬਾਹਰ ਨਿਕਲਣਾ, ਉਹ ਮੀਟਿੰਗ ਉਹ ਮਤਲਬ ਕੱਲ੍ਹ ਵਾਲੀ ਮੀਟਿੰਗ ਦਾ ਏਜੰਡਾ ਨਹੀਂ ਸੀਗਾ। ਉਹ ਮੀਟਿੰਗ ਅਸੀਂ ਮੀਟਿੰਗ ਕਰ ਸੈਂਟਰ ਸਰਕਾਰ ਨਾਲ ਤਾਂ ਮੰਗਾਂ 12 ਮੰਗਾਂ ਤਾਂ ਸੈਂਟਰ ਸਰਕਾਰ ਨਾਲ ਹੀ ਸੰਬੰਧਿਤ ਹੈ, ਜਿਹੜੀਆਂ Punjab ਸਰਕਾਰ ਨਾਲ ਵੀ ਸੰਬੰਧਿਤ ਹੈਗੀਆਂ ਨੇ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ ਜਾਂ ਐਲਾਨ ਕੀਤੇ ਸੀ, ਜਿਵੇਂ ਤੁਸੀਂ ਦੱਸਦੇ ਹੋ ਵੀ ਮੂੰਗੀ ਦਾ ਵੀ ਅਸੀਂ ਸਾਰੀ ਦੀ ਸਾਰੀ ਮੂੰਗੀ ਚੱਕਾਂਗੇ, ਜਿਹੜੇ ਕਿਸਾਨ ਝੋਨਾ ਵਾਲਾ ਖਾਲੀ ਛੱਡ ਕੇ, ਜਿਹੜਾ ਪਿਛਲੇ ਸਾਲ ਝੋਨਾ ਲੱਗਿਆ ਜਿੱਥੇ, ਉਹ ਖਾਲੀ ਛੱਡ ਕੇ ਕੋਈ ਨਵੀਂ ਫਸਲ ਬੀਜਣਗੇ, ਉਹਨਾਂ ਨੂੰ 1500 ਰੁਪਇਆ ਪਰ ਏਕੜ ਦੇਵਾਂਗੇ। ਉਹ ਜਿਹੜੇ ਇਹਨਾਂ ਨੇ ਐਲਾਨ ਕੀਤੇ ਹੋਏ ਆ ਉਹ ਤਾਂ ਇਹਨਾਂ ਨਾਲ ਹੈਗੀ ਹੈ, ਕਰਾਂਗੇ ਗੱਲ ਇਹਨਾਂ 'ਤੇ ਵੀ ਇਹ ਤੁਹਾਡੇ ਨਾਲ ਵੀ ਮਾਮਲਾ ਹੈਗਾ, ਇਕੱਲਾ ਸੈਂਟਰ ਨਾਲ ਨਹੀਂ।
ਜੀ ਸੋ ਫੂਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਧੰਨਵਾਦ ਜੀ, ਤੁਹਾਡੇ ਚੈਨਲ ਦਾ ਵੀ ਧੰਨਵਾਦ ਜੀ।
Thank you Phul Sahib.
ਠੀਕ।